ਕਹਿੰਦੇ ਜਦੋਂ ਸੱਪ ਬੁੱਢਾ ਹੁੰਦਾ ਗਾ, ਉਹਨੂੰ ਉਹਦਾ ਜ਼ਹਿਰ ਹੀ ਉਹ ਖਤਮ ਕਰ ਦਿੰਦਾ। ਉਹ ਕਿਵੇਂ? ਕਹਿੰਦੇ ਜਦੋਂ ਬੁੱਢਾ ਹੁੰਦਾ, ਕਹਿੰਦੇ ਜਦੋਂ ਧੁੱਪ ਵਿੱਚ ਜਾਂਦਾ ਤੇ ਉਹਨੂੰ ਧੁੱਪ ਐਵੇਂ ਲੱਗਦੀ ਆ ਜਿਵੇਂ ਕੋਈ ਉਹਦੇ ਸਰੀਰ 'ਤੇ ਸੂਈਆਂ ਮਾਰੀ ਜਾਂਦਾ ਹੋਵੇ, ਕਿਉਂਕਿ ਬੁਢਾਪੇ ਤੁਹਾਨੂੰ ਪਤਾ ਸਰੀਰ ਉਹੋ ਜਿਹਾ ਕੰਮ ਦਾ ਨਹੀਂ ਰਹਿੰਦਾ। ਜਵਾਨੀ ਵੇਲੇ ਜੋ ਸੱਪ ਫਣ ਚੱਕਦਾ, ਹੌਲੀ ਹੌਲੀ ਜਦੋਂ ਨੂੰ ਬੁਢਾਪਾ ਆਉਂਦਾ, ਉਦੋਂ ਨੂੰ ਜਮਾਂ ਕਮਜ਼ੋਰ ਹੋ ਜਾਂਦਾ ਤੇ ਉਹਦਾ ਜ਼ਹਿਰ ਇੰਨਾ ਕੁ ਉਹਦੇ 'ਤੇ ਹਾਵੀ ਹੁੰਦਾ ਤੇ ਉਹ ਜ਼ਹਿਰ ਜਿਹੜਾ ਆ ਉਹ ਸੱਪ ਨੂੰ ਹੀ ਜਿਹੜਾ ਅਸਰ ਕਰ ਜਾਂਦਾ ਤੇ ਉਹ ਸੱਪ ਮੁੱਕ ਜਾਂਦਾ। ਐਵੇਂ ਇਨਸਾਨ ਦੀ ਬਿਰਤੀ ਆ। ਬੰਦਾ ਸਾਰੀ ਉਮਰ ਕਦੇ ਕਿਸੇ ਨਾਲ ਲੜਦਾ ਪੈਸਿਆਂ ਪਿੱਛੇ, ਕਦੇ ਜ਼ਮੀਨਾਂ ਪਿੱਛੇ ਜਾਂ ਕਿਸੇ ਵੀ ਕਾਰਨਾਂ ਪਿੱਛੇ ਆਪਾਂ ਇੱਕ ਦੂਜੇ ਨਾਲ ਵੈਰ ਵਿਰੋਧ ਰੱਖਦੇ ਹਾਂ ਤੇ ਕਿਸੇ ਨੂੰ ਬੁਲਾਉਂਦੇ ਨਹੀਂ ਸਾਰੀ ਉਮਰ। ਆਪਾਂ ਤਾਂ ਸੋਚਦੇ ਹਾਂ ਵੀ ਹਾਂ ਜਵਾਨੀ ਵਿੱਚ ਵੀ ਕਿਸੇ ਦੀ ਲੋੜ ਨਹੀਂ ਜਾਂ ਕਿਸੇ ਆਪਣੇ ਭੈਣ ਭਰਾ ਦੀ ਲੋੜ ਨਹੀਂ, ਆਪਦੇ ਸਕਿਆਂ ਸੰਬੰਧੀਆਂ ਨੂੰ ਵੀ ਛੱਡ ਦਿੰਦੇ ਆ। ਤੇ ਜਦੋਂ ਉਮਰ ਬੀਤਦੀ ਆ, ਉਹ ਉਮਰ ਟੱਪ ਜਾਂਦੀ ਹੈ ਜਵਾਨੀ ਵਾਲੀ, ਜਦੋਂ ਬੁਢਾਪੇ ਦਾ ਜਦੋਂ ਇੱਕ ਆਉਂਦਾ ਟਾਈਮ, ਉਦੋਂ ਐਵੇਂ ਲੱਗਦਾ ਵੀ ਮੇਰੇ ਨਾਲ ਹੁਣ ਕੋਈ ਨਹੀਂ ਗਾ। ਉਦੋਂ ਬੰਦੇ ਨੂੰ ਉਹ ਗੱਲਾਂ ਯਾਦ ਆਉਂਦੀਆਂ ਜਿਹੜੀਆਂ ਪਿਛਲੀਆਂ ਉਹਨੇ ਕੀਤੀਆਂ ਹੁੰਦੀਆਂ ਗੀਆਂ, ਵੀ ਹਾਂ ਮੈਂ ਉਹਦੇ ਨਾਲ ਐਂ ਕੀਤਾ ਸੀ ਤੇ ਉਹਦੇ ਨਾਲ ਐਂ ਕੀਤਾ ਸੀ। ਤੇ ਉਹ ਜਿਹੜਾ ਉਹਦੇ ਅੰਦਰ ਗੱਲਾਂ ਦਾ ਇੰਨਾ ਉਹ ਜ਼ਹਿਰ ਬਣ ਜਾਂਦਾ ਬੰਦੇ ਅੰਦਰ, ਤੇ ਉਹ ਗੱਲਾਂ ਦਾ ਜ਼ਹਿਰ ਬੰਦੇ ਨੂੰ ਜਿਉਣ ਨਹੀਂ ਦਿੰਦਾ। ਫਿਰ ਉਹ ਜ਼ਿੰਦਗੀ 'ਚ ਸਿਰਫ ਪਛਤਾਵੇ ਰਹਿ ਜਾਂਦੇ ਆ। ਤਾਂ ਕਰਕੇ ਉਹ ਪਛਤਾਵੇ ਬੰਦੇ ਨੂੰ ਬੁਢਾਪੇ 'ਚ ਜਿਉਣ ਨਹੀਂ ਦਿੰਦੇ, ਤਾਂ ਕਰਕੇ ਬੰਦਾ ਸਦਮੇ ਨਾਲ ਹੀ ਜਿਹੜਾ ਉਹ ਮੁੱਕ ਜਾਂਦਾ। ਸਾਰੀ ਉਮਰ ਆਪਾਂ ਕਰਦੇ ਰਹਿ ਜਾਂਦੇ ਹਾਂ, ਸਾਨੂੰ ਕਿਸ ਦੀ ਲੋੜ ਨਹੀਂ, ਕਿਸ ਦੀ ਲੋੜ ਨਹੀਂ। ਬਸ ਇੱਕ ਬੁਢਾਪੇ 'ਚ ਜਦੋਂ ਪਤਾ ਲੱਗਦਾ, ਜਦੋਂ ਬੁਢਾਪਾ ਆਉਂਦਾ ਵੀ ਬੁਢਾਪਾ ਕੱਟਣਾ ਕਿੱਡਾ ਔਖਾ ਆਪਦਿਆਂ ਬਿਨਾਂ। ਤਾਂ ਕਰਕੇ ਆ ਕੀ ਲੈ ਜਾਣਾ ਇਸ ਦੁਨੀਆ ਤੋਂ, ਹੈ ਨਾ, ਵੀ ਕੀ ਪੈਸੇ ਨੇ ਨਾਲ ਜਾਣਾ ਜਾਂ ਕਿਹਨੇ ਨਾਲ ਜਾਣਾ। ਹਾਂ, ਪੈਸਾ ਇੱਕ ਜ਼ਰੂਰਤ ਆ, ਜ਼ਰੂਰਤ ਸਮਝ ਕੇ ਉਹਨੂੰ ਵਰਤੋ ਤੇ ਆਪਦਿਆਂ ਨਾਲ ਕਦੇ ਵੀ ਨਾ ਟੁੱਟੋ, ਕਿਉਂਕਿ ਆਪਦਿਆਂ ਨੇ ਐਂਡ ਤੀਕ ਨਾਲ ਰਹਿਣਾ। ਆਪਦਿਆਂ ਨੇ ਆ ਕੇ ਤੁਹਾਨੂੰ ਬੁਢਾਪੇ 'ਚ ਪੁੱਛਣਾ ਵੀ ਹਾਂ ਕਿਵੇਂ ਆ ਭੈਣ ਭਾਈ। ਆਪਦਾ ਜਿਹੜਾ ਨਾਲ ਉਹੀ ਰਹਿੰਦਾ ਬਸ। ਤੇ ਆਪਦੀ ਸਾਰੇ ਮਿਲ ਜੁਲ ਕੇ ਰਹਿਣਾ ਚਾਹੀਦਾ ਗਾ। ਤੇ ਸੱਪ ਤੋਂ ਕਿੱਡੀ ਸਿੱਖਿਆ ਮਿਲਦੀ ਆ, ਉਹਦਾ ਜ਼ਹਿਰ ਜਿਹੜਾ ਅੰਦਰਲਾ ਉਹਨੂੰ ਹੀ ਖਤਮ ਕਰ ਗਿਆ। ਬੰਦੇ ਦਾ ਜਿਹੜਾ ਅੰਦਰਲਾ ਵੈਰ ਹੁੰਦਾ ਕਿਸੇ ਨਾਲ, ਉਹ ਉਹਨੂੰ ਹੀ ਖਤਮ ਕਰ ਜਾਂਦਾ। ਐਂਡ ਤੇ ਲੱਗਦਾ ਹਾਂ ਵੀ ਇਹ ਗਲਤ ਆ, ਮੈਂ ਕਿਸੇ ਨਾਲ ਬੋਲਿਆ ਨਹੀਂ। ਫਿਰ ਕੀ ਫਾਇਦਾ ਹੁੰਦਾ ਇਹੋ ਜਿਹੇ ਪਛਤਾਵੇ ਦਾ ਜਦ ਸਾਰੀ ਉਮਰ ਕਿਸੇ ਨਾਲ ਬੋਲਿਆ ਹੀ ਨਹੀਂ। ਐਂਡ ਤੇ ਬਸ ਉਹੀ ਜਿਹੜੇ ਮਨ ਵਿੱਚ ਰਹਿ ਜਾਂਦੇ ਆ ਅਧੂਰੇ ਗੱਲਾਂ ਬਾਤਾਂ। ਤਾਂ ਕਰਕੇ ਸਾਰੇ ਇਕੱਠੇ ਰਹੋ ਜਿੰਨਾ ਵੀ ਹੋ ਸਕੇ। ਨਿੱਕੀ ਜਿਹੀ ਜ਼ਿੰਦਗੀ, ਕੀ ਲੈ ਜਾਣਾ। ਧੰਨਵਾਦ ਜੀ।